ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਚੌਦਵੀਂ। ਕਿਤੜੇ ਸਾਧ ਵਖਾਨੀਅਨ, ਸਾਧ ਸੰਗਤ ਵਿੱਚ ਪਰਉਪਕਾਰੀ। ਕੇਤੜਿਆਂ ਲੱਖ ਸੰਤ ਜਨ, ਕੇਤੜਿਆਂ ਨਿਜ ਭਗਤ ਭੰਡਾਰੀ। ਕਿਤੜੇ ਸਾਧ ਵਖਾਨੀਅਨ, ਸਾਧ ਸੰਗਤ ਵਿੱਚ ਪਰਉਪਕਾਰੀ। ਕੇਤੜਿਆਂ ਲੱਖ ਸੰਤ ਜਨ, ਕੇਤੜਿਆਂ ਨਿਜ ਭਗਤ ਭੰਡਾਰੀ। ਕੇਤੜਿਆਂ ਜੀਵਨ ਮੁਕਤ, ਬ੍ਰਹਮ ਗਿਆਨੀ ਬ੍ਰਹਮ ਵਿਚਾਰੀ। ਕੇਤੜਿਆਂ ਸਮਦਰਸੀਆਂ, ਕੇਤੜਿਆਂ ਨਿਰਮਲ ਨਿਰੰਕਾਰੀ। ਕਿਤੜੇ ਲੱਖ ਬਬੇਕੀਆ, ਕਿਤੜੇ ਦੇਹ ਬਿਦੇਹ ਅਕਾਰੀ। ਭਾਏ ਭਗਤ ਭੈ ਵਰਤਨਾ, ਸਹਿਜ ਸਮਾਧ ਬੈਰਾਗ ਸਵਾਰੀ। ਗੁਰਮੁਖ ਸੁਖ ਫਲ ਗਰਭ ਨਿਵਾਰੀ। ਭਾਏ ਭਗਤ ਭੈ ਵਰਤਨਾ, ਸਹਿਜ ਸਮਾਧ ਬੈਰਾਗ ਸਵਾਰੀ। ਗੁਰਮੁਖ ਸੁਖ ਫਲ ਗਰਭ ਨਿਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦਸਾਂ ਹੀ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਚਵਰ ਛਤਰ ਤਖਤ ਦੇ ਮਾਲਿਕ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਜੁਗੋ ਜੁਗ ਅਟਲ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਪਿਤਾ ਜੀ ਦੀ ਮਿਹਰਾਮਤ ਦਾ ਸਦਕਾ ਰਾਤਰੀ ਦਾ ਸਮਾਂ ਭਾਣੇ ਚ ਬਤੀਤ ਹੋਇਆ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ।
ਅੰਮ੍ਰਿਤ ਵੇਲੇ ਮਹਾਂਪੁਰਸ਼ਾਂ ਦੇ ਪਵਿੱਤਰ ਪਾਵਨ ਸਥਾਨ ਸ੍ਰੀ ਅੰਗੀਠਾ ਸਾਹਿਬ ਵਿਖੇ ਸਤਿਗੁਰਾਂ ਦੇ ਪਵਿੱਤਰ ਪਾਵਨ ਸਰੂਪ ਤਖਤਾਂ ਤੇ ਸੁਭਾਇਮਾਨ ਹੋਏ। ਮੁਖ ਵਾਕ ਦੀ ਬਖਸ਼ਿਸ਼, ਗੁਰਬਾਣੀ ਦੇ ਜਾਪ। ਹੁਣ ਸਮਾਂ ਹੋਇਆ ਹੈ ਕਥਾ ਵਿਚਾਰ ਦਾ। ਸਤਿਗੁਰੂ ਜੀ ਦਇਆ ਕਰਨ, ਮਿਹਰਾਮਤ ਕਰਨ, ਆਪ ਹੀ ਵਿੱਚ ਵਰਤ ਕਰਕੇ ਪ੍ਰੇਮ ਸ਼ਰਧਾ ਭਾਵਨਾ ਦੇ ਸਹਿਤ ਹੋ ਕਰਕੇ ਗੁਰਬਾਣੀ ਗੁਰ ਵਿਚਾਰ ਕਹਿਣ, ਸੁਣਨ, ਸਮਝਣ ਅਤੇ ਮੰਨਣ ਦੇ ਬਲ ਬਖਸ਼ਿਸ਼ ਕਰਨ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਮਨ ਦੀ ਇਕਾਗਰਤਾ ਵਾਸਤੇ ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਚੌਦਵੀਂ। ਕਿਤੜੇ ਸਾਧ ਵਖਾਨੀਅਨ, ਸਾਧ ਸੰਗਤ ਵਿੱਚ ਪਰਉਪਕਾਰੀ। ਇਹ ਪਵਿੱਤਰ ਪਾਵਨ ਪੌੜੀ ਸਿੱਖ ਕੌਮ ਦੇ ਮਹਾਨ ਵਿਦਵਾਨ ਤਤਬੇਤੇ ਮਹਾਪੁਰਸ਼ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਉਹਨਾਂ ਦੀ ਪਵਿੱਤਰ ਪਾਵਨ ਰਚਨਾ ਵਾਰਾਂ ਭਾਈ ਗੁਰਦਾਸ ਜੀ ਕੀਆਂ, ਜਿਸ ਰਚਨਾ ਦੀ ਵਿਚਾਰ ਮਹਾਂਪੁਰਸ਼ਾਂ ਦੇ ਸਥਾਨ ਤੇ ਕੁਝ ਸਮੇਂ ਤੋਂ ਪ੍ਰਾਰੰਭ ਹੈ। ਸਤਿਗੁਰਾਂ ਦੀ ਕਿਰਪਾਲਤਾ ਦੇ ਨਾਲ ਅੱਠਵੀਂ ਵਾਰ ਦੀਆਂ ਤੇਰਾਂ ਪੌੜੀਆਂ ਤੱਕ ਵਿਚਾਰ ਆਪਾਂ ਪਿੱਛੇ ਸਰਵਣ ਕਰ ਚੁੱਕੇ ਹਾਂ। ਇਹ ਚੌਦ੍ਹਵੀਂ ਪੌੜੀ ਹੈ। ਭਾਈ ਸਾਹਿਬ ਜੀ ਨੇ ਇਸ ਵਾਰ ਦੇ ਵਿੱਚ ਪਰਮਾਤਮਾ ਦੇ ਵੱਲੋਂ ਸਾਰੀ ਕੁਦਰਤ ਨੂੰ ਜੋ ਸਾਜਿਆ ਗਿਆ ਹੈ, ਉਹਦੇ ਬਾਰੇ ਜ਼ਿਕਰ ਕਰਦਿਆਂ ਹੋਇਆਂ ਕਿ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਮਨੁੱਖਾ ਜੀਵਨ ਬੜਾ ਉੱਤਮ ਹੈ। ਫਿਰ ਦੋ ਰਾਹ ਚੱਲੇ, ਉਹਨਾਂ ਦੀ ਆਪਣੀ ਆਪਣੀ ਮਰਿਆਦਾ ਦੱਸੀ। ਫਿਰ ਸਤਿਗੁਰਾਂ ਦੇ ਬਾਰੇ ਕੱਲ੍ਹ ਬਚਨ ਕੀਤਾ ਕਿ ਸਤਿਗੁਰੂ ਜੀ ਅਬਿਨਾਸੀ ਹਨ, ਨਾਸ ਤੋਂ ਰਹਿਤ ਹਨ।
ਪਰਮੇਸ਼ਰ ਦਾ ਹੀ ਰੂਪ ਹਨ। ਜਿਵੇਂ ਸੂਰਜ ਇੱਕੋ ਹੀ ਹੈ, ਬਾਰਾਂ ਰਾਸਾਂ ਦੇ ਵਿੱਚ ਫਿਰਦਾ ਹੈ। ਅੱਜ ਦੀ ਜਿਹੜੀ ਇਹ ਪੌੜੀ ਹੈ, ਇਹਦੇ ਵਿੱਚ ਉੱਤਮ ਪੁਰਸ਼ਾਂ ਦਾ, ਚੰਗੇ ਪੁਰਸ਼ਾਂ ਦਾ ਕਥਨ ਕਰਦੇ, ਕਿਉਂਕਿ ਸੰਸਾਰ ਦੇ ਵਿੱਚ ਚੰਗੇ ਮਨੁੱਖ ਵੀ ਹੁੰਦੇ ਆ ਤੇ ਬੁਰੇ ਵੀ ਹੁੰਦੇ ਆ। ਹੁਣ ਪਹਿਲਾਂ ਚੰਗਿਆਂ ਦਾ ਜ਼ਿਕਰ ਕਰਦੇ ਆ, ਕਿਤੜੇ ਸਾਧ ਵਖਾਣੀਆਂ, ਸਾਧ ਸੰਗਤ ਵਿੱਚ ਪਰਉਪਕਾਰੀ। ਕਿਤਨੇ ਹੀ ਕਹਿੰਦੇ ਜਿਹੜੇ ਸਾਧ ਮਹਾਤਮਾ ਹਨ ਨਾ, ਉਹ ਕਹੇ ਜਾਂਦੇ, ਆਖੇ ਜਾਂਦੇ ਆ। ਸਾਧ ਕਿਹਨੂੰ ਕਹਿੰਦੇ? ਜਿਹਨੇ ਆਪਣੇ ਮਨ ਨੂੰ ਸਾਧ ਲਿਆ ਜਾਂ ਸਾਧ ਰਿਹਾ, ਸਾਧਨਾ ਕਰ ਰਿਹਾ, ਉਹਨੂੰ ਸਾਧ ਕਹਿੰਦੇ ਆ। ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ, ਨੌ ਦੁਆਰੇ ਸਾਧ ਸਾਧ ਸਦਵਾਇਆ, ਜਿਹਨੇ ਆਪਣੇ ਨੌ ਦੁਆਰਿਆਂ ਨੂੰ ਸਾਧਿਆ ਹੈ, ਅੱਖਾਂ ਨੂੰ ਬੁਰਾ ਦੇਖਣ ਤੋਂ ਬਚਾਇਆ, ਕੰਨਾਂ ਨੂੰ ਬੁਰਾ ਸੁਣਨ ਤੋਂ ਬਚਾਇਆ, ਜ਼ਬਾਨ ਦੇ ਨਾਲ ਕਿਸੇ ਨੂੰ ਬੁਰਾ ਨਹੀਂ ਬੋਲਦਾ, ਹੱਥਾਂ ਦੇ ਪੈਰਾਂ ਦੇ ਨਾਲ ਕੋਈ ਮਾੜੇ ਕਰਮ ਨਹੀਂ ਕਰਦਾ, ਭਾਵ ਕਿ ਆਪਣੇ ਇੰਦਰੀਆਂ ਦੇ ਉੱਤੇ ਜਿਹਨੇ ਸੰਜਮ ਰੱਖਿਆ ਹੋਇਆ, ਕੰਟਰੋਲ ਕੀਤਾ ਹੋਇਆ ਹੈ, ਉਹਨੂੰ ਸਾਧ ਕਿਹਾ ਜਾਂਦਾ, ਜੋ ਸਾਧਨਾ ਦੇ ਵਿੱਚ ਹੈ। ਤੇ ਭਾਈ ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਸਾਧਨਾ ਕਰਨ ਵਾਲੇ ਅਨੇਕਾਂ ਹੀ ਨੇ। ਸਾਧ ਸੰਗਤ ਵਿੱਚ ਪਰਉਪਕਾਰੀ ਤੇ ਸਾਧ ਸੰਗਤ ਵਿੱਚ ਉਹ ਪਰਉਪਕਾਰ ਕਰਦੇ ਆ। ਕੀ ਪਰਉਪਕਾਰ ਕਰਦੇ? ਪਰਉਪਕਾਰ ਦਾ ਮਤਲਬ ਹੁੰਦਾ ਪਰ ਪਰਾਇਆ ਉਪਕਾਰ ਭਲਾ, ਪਰਾਇਆਂ ਦਾ ਵੀ ਭਲਾ ਕਰਨਾ। ਜਿਹੜੇ ਸਾਧੂ ਮਹਾਤਮਾ ਨੇ ਨਾ, ਉਹ ਆਪ ਤਾਂ ਨਾਮ ਜਪਦੇ ਨੇ, ਹੋਰਨਾਂ ਨੂੰ ਪ੍ਰੇਰਣਾ ਦੇ ਕਰਕੇ ਨਾਮ ਦੇ ਨਾਲ ਸੇਵਾ ਦੇ ਵਿੱਚ ਲਾਉਂਦੇ ਆ। ਇਸ ਤਰ੍ਹਾਂ ਉਹ ਸਾਧ ਸੰਗਤ ਦੇ ਵਿੱਚ ਵੀ ਰਹਿ ਕਰਕੇ ਪਰਉਪਕਾਰ ਕਰਦੇ ਆ। ਕੇਤੜਿਆਂ ਲੱਖ ਸੰਤ ਜਨ, ਕੇਤੜਿਆਂ ਨਿਜ ਭਗਤ ਭੰਡਾਰੀ। ਕਹਿੰਦੇ ਕਿਤਨੇ ਹੀ ਲੱਖਾਂ ਸੰਤ ਜਨ ਹਨ। ਸੰਤ ਦਾ ਅਰਥ ਵਿਦਵਾਨ ਸੱਜਣ ਇਹ ਕਰਦੇ ਵੀ ਜਿਹਦੇ ਕੋਈ ਜਿਹਦੀ ਆਤਮਾ ਭਾਵ ਜਿਹਦਾ ਮਨ ਸ਼ਾਂਤ ਹੋ ਗਿਆ। ਇਹ ਵੀ ਅਰਥ ਕਰਦੇ ਜਿਹਦੇ ਅੰਦਰ ਸ਼ਾਂਤੀ ਹੈ ਜਾਂ ਸੱਚ ਹੈ, ਨਿਮਰਤਾ ਹੈ ਤੇ ਤਿਆਗ ਹੈ। ਵੀ ਇਸ ਤਰ੍ਹਾਂ ਦੇ ਜਿਹੜੇ ਸੰਤ ਜਨ ਮਹਾਂਪੁਰਸ਼ ਹਨ ਨਾ, ਉਹ ਵੀ ਲੱਖਾਂ ਦੀ ਗਿਣਤੀ ਵਿੱਚ ਹਨ। ਕੇਤੜਿਆਂ ਨਿਜ ਭਗਤ ਭੰਡਾਰੀ, ਤੇ ਕਿਤਨੇ ਹੀ ਆਪਣੇ ਸਰੂਪ ਦੀ ਗਿਆਨ ਕਰਨ ਵਾਲੇ, ਆਪਣੇ ਸਰੂਪ ਦੀ ਭਗਤੀ ਕਰਦੇ ਆ, ਜਿਹਨੂੰ ਬਾਣੀ ਦੇ ਵਿੱਚ ਮਹਾਰਾਜ ਜੀ ਨੇ ਕਿਹਾ ਨਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਕਿ ਤੂੰ ਆਪਣੇ ਮੂਲ ਨੂੰ ਪਛਾਣਨਾ ਕਰ। ਤੇ ਜਿਨ੍ਹਾਂ ਨੇ ਮੂਲ ਨੂੰ ਪਛਾਣਨ ਦੀ ਭਗਤੀ ਕੀਤੀ ਹੈ ਤੇ ਉਹ ਵੀ ਇਹਦੇ ਭੰਡਾਰੇ ਆਪਣੀ ਭਗਤੀ ਦੇ ਜਿਹੜੇ ਆ ਭਰੇ ਹੀ ਬੈਠੇ ਆ, ਵੀ ਆਪਣੇ ਖਜ਼ਾਨੇ ਭਰਦੇ ਆ, ਆਪਣੇ ਸਰੂਪ ਦੀ ਸਾਖਿਆਤ ਕਰਦੇ ਆ। ਕੇਤੜਿਆ ਜੀਵਨ ਮੁਕਤ ਬ੍ਰਹਮ ਗਿਆਨੀ ਬ੍ਰਹਮ ਵਿਚਾਰੀ। ਤੇ ਕਿਤਨੇ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਜਪ ਜਪ ਕੇ ਕਹਿੰਦੇ ਜੀਵਨ ਮੁਕਤੀ ਵਾਲੇ ਹੋ ਗਏ, ਜਿਨ੍ਹਾਂ ਨੂੰ ਜਿਉਂਦੇ ਜੀ ਮੁਕਤੀ ਪ੍ਰਾਪਤ ਹੋ ਗਈ। ਭਾਵ ਕਿ ਆਮ ਤਾਂ ਇਹ ਕਿਹਾ ਜਾਂਦਾ ਨਾ ਕਿ ਮਰ ਕੇ ਬੰਦਾ ਮੁਕਤ ਹੋ ਜਾਂਦਾ ਜਾਂ ਮਰਨ ਤੋਂ ਬਾਅਦ ਉਹਦੀ ਮੁਕਤੀ ਹੁੰਦੀ ਹੈ, ਪਰ ਜਿਹੜੇ ਪ੍ਰਮਾਤਮਾ ਦੀ ਬੰਦਗੀ ਕਰਨ ਵਾਲੇ ਮਨੁੱਖ ਨੇ ਉਹ ਜੀਵਨ ਮੁਕਤ ਹੀ ਪੁਰਸ਼ ਹੁੰਦੇ ਆ। ਜਿਵੇਂ ਆਪਾਂ ਬਾਣੀ ਦੇ ਅੰਦਰ ਇਹ ਬਚਨ ਪੜ੍ਹਦੇ ਆ, ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੈ ਕੋਇਲਾ। ਭਗਤ ਨਾਮਦੇਵ ਜੀ ਕਹਿੰਦੇ ਜੇ ਮੈਨੂੰ ਪ੍ਰਮਾਤਮਾ ਮਰੇ ਹੋਏ ਨੂੰ ਤੂੰ ਮੁਕਤੀ ਦੇਵੇਂਗਾ, ਫਿਰ ਕੌਣ ਜਾਣੇਗਾ ਕਿ ਭਗਤ ਨਾਮਦੇਵ ਮੁਕਤ ਹੋ ਗਿਆ। ਜੇ ਮੁਕਤੀ ਦੇਣੀ ਹੈ ਤੇ ਜਿਉਂਦੇ ਜੀ ਦੇ ਨਾ। ਇਸ ਕਰਕੇ ਜੀਵਨ ਮੁਕਤ ਪੁਰਸ਼ ਜਿਹੜਾ ਬੰਦਗੀ ਕਰਨ ਵਾਲਾ ਨਾ, ਉਹਨੂੰ ਜੀਵਨ ਮੁਕਤ ਪੁਰਸ਼ ਕਿਹਾ ਜਾਂਦਾ। ਉਹਦੇ ਲੱਛਣ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਦੱਸੇ ਨੇ ਜੀਵਨ ਮੁਕਤ ਪੁਰਸ਼ ਦੇ। ਜਿਹੜਾ ਸ਼ਬਦ ਆਪਾਂ ਕਈ ਵਾਰ ਹੁਕਮਨਾਮੇ ਦੇ ਰੂਪ ਵਿੱਚ ਵੀ ਸਰਵਣ ਕਰਦੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਹ ਜਿਹੜਾ ਸਾਰਾ ਸ਼ਬਦ ਹੈ ਨਾ, ਇਹਦੇ ਵਿੱਚ ਜੀਵਨ ਮੁਕਤ ਪੁਰਸ਼ ਦੇ ਲੱਛਣ ਦੱਸੇ ਮਹਾਰਾਜ ਜੀ ਨੇ ਵੀ ਜੋ ਦੁੱਖ ਨੂੰ ਦੁੱਖ ਕਰਕੇ ਮੰਨਦਾ ਹੀ ਨਹੀਂ। ਹੁਣ ਹੈ ਦੁਨੀਆ ਵਿੱਚ ਜਿਹੜਾ ਕੋਈ ਮਨੁੱਖ ਇਹੋ ਜਿਹਾ ਜਿਹਦੇ ਸਰੀਰ ਤੇ ਦੁੱਖ ਆਵੇ ਤੇ ਦੁੱਖ ਨੂੰ ਦੁੱਖ ਕਰਕੇ ਮੰਨੇ ਹੀ ਨਾ, ਉੱਚੀ ਅਵਸਥਾ ਹੈ ਨਾ ਇਹ। ਦੁੱਖ ਤਾਂ ਹਿਲਾ ਕੇ ਰੱਖ ਦਿੰਦਾ ਬੰਦੇ ਨੂੰ, ਤੋੜ ਦਿੰਦਾ, ਭੰਨ ਦਿੰਦਾ। ਦੁੱਖ ਨੂੰ ਦੁੱਖ ਕਰਕੇ ਕਿੰਨਾਂ ਨੇ ਨਹੀਂ ਮੰਨਿਆ, ਜਿਨ੍ਹਾਂ ਨੂੰ ਆਪਾਂ ਯਾਦ ਕਰਦੇ, ਭਾਈ ਤਾਰੂ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ, ਸੁਬੇਗ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਜੀ। ਇਹਨਾਂ ਨੇ ਦੁੱਖ ਨੂੰ ਦੁੱਖ ਕਰਕੇ ਮੰਨਿਆ ਹੀ ਨਹੀਂ। ਕੋਈ ਬੰਦ ਬੰਦ ਕਟਵਾਈ ਜਾਂਦਾ, ਕੋਈ ਖੋਪਰੀ ਲੁਹਾਈ ਜਾਂਦਾ, ਕਿਸੇ ਨੂੰ ਆਰੇ ਨਾਲ ਚੀਰਿਆ ਜਾਂਦਾ ਪਿਆ, ਕਿਸੇ ਦਾ ਮਾਸ ਜਮੂਰਾਂ ਨਾਲ ਖਿੱਚਿਆ ਜਾਂਦਾ ਪਿਆ। ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਨੇ। ਇਹ ਜੀਵਨ ਮੁਕਤ ਪੁਰਸ਼ ਨੇ ਨਾ।
ਕਿ ਦੁੱਖ ਨੂੰ ਦੁੱਖ ਕਰਕੇ ਮੰਨਿਆ ਨਹੀਂ। ਸੁੱਖ ਸਨੇਹੋ, ਸੁੱਖ ਨਾਲ ਸਨੇਹ ਹੀ ਨਹੀਂ ਹੈਗਾ, ਪਿਆਰ ਹੀ ਨਹੀਂ ਹੈਗਾ ਸੁੱਖ ਨਾਲ। ਹਰ ਭੈ ਨਹੀਂ ਜਾ ਕੇ, ਤੇ ਨਾ ਹੀ ਕਿਸੇ ਦਾ ਡਰ ਹੈ ਅੰਦਰ। ਡਰ ਸਿਰਫ ਪਰਮੇਸ਼ਰ ਦਾ, ਅਕਾਲ ਪੁਰਖ ਦਾ, ਹੋਰ ਕਿਸੇ ਦਾ ਡਰ ਨਹੀਂ। ਕੰਚਨ ਮਾਟੀ ਮਾਨੈ, ਕੰਚਨ ਤੇ ਮਿੱਟੀ ਨੂੰ, ਸੋਨੇ ਤੇ ਮਿੱਟੀ ਨੂੰ ਇੱਕ ਬਰਾਬਰ ਸਮਝਣ ਵਾਲਾ। ਇਹ ਅਵਸਥਾ ਬਹੁਤ ਉੱਚੀ ਹੈ, ਜੀਵਨ ਮੁਕਤ ਹੋ ਜਾਣਾ ਕਿਤੇ ਸੌਖਾ ਹੀ ਪਿਆ। ਸੋਨੇ ਨੂੰ ਤਾਂ ਹਰ ਕੋਈ ਸੰਭਾਲ ਕੇ ਰੱਖਦਾ, ਮਿੱਟੀ ਨੂੰ ਕੌਣ ਸੰਭਾਲਦਾ? ਮਿੱਟੀ ਨੂੰ ਤਾਂ ਆਪਾਂ ਕਹਿ ਦਾਂਗੇ ਐਵੇਂ ਹੀ ਪਈ ਆ ਇੱਥੇ ਮਿੱਟੀ, ਤੇ ਸੋਨੇ ਨੂੰ ਲੋਕ ਤਿਜੋਰੀਆਂ ਵਿੱਚ ਸੰਭਾਲ ਕੇ ਰੱਖਦੇ ਆ। ਸਾਡੀ ਅਵਸਥਾ ਵਿੱਚ ਫਰਕ ਹੈ ਨਾ, ਪਰ ਜਿਹੜਾ ਜੀਵਨ ਮੁਕਤ ਪੁਰਸ਼ ਹੈ ਨਾ, ਉਹਨੂੰ ਸੋਨਾ ਤੇ ਮਿੱਟੀ ਇੱਕ ਬਰਾਬਰ ਲੱਗਦਾ। ਉਹਨੂੰ ਇਹ ਚੀਜ਼ ਨਹੀਂ ਲੱਗਦੀ ਕਿ ਸੋਨਾ ਕੀਮਤੀ ਹੈ ਤੇ ਮਿੱਟੀ ਕੀਮਤੀ ਨਹੀਂ, ਉਹ ਬਰਾਬਰ ਹੀ ਸਮਝਦਾ ਦੋਵਾਂ ਨੂੰ। ਉਹਨੂੰ ਜੀਵਨ ਮੁਕਤ ਪੁਰਸ਼ ਕਹਿੰਦੇ। ਬ੍ਰਹਮ ਗਿਆਨੀ ਬ੍ਰਹਮ ਵਿਚਾਰੀ। ਫਿਰ ਭਾਈ ਸਾਹਿਬ ਕਹਿੰਦੇ ਜੇ ਬ੍ਰਹਮ ਗਿਆਨੀ ਵੀ ਕਿੰਨੇ ਹੀ ਆ ਜਿਨ੍ਹਾਂ ਨੇ ਬ੍ਰਹਮ ਦੀ ਵਿਚਾਰ ਕੀਤੀ ਆ। ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਆ? ਜਿਹਨੂੰ ਬ੍ਰਹਮ ਦਾ ਗਿਆਨ ਹੋ ਜਾਵੇ। ਬ੍ਰਹਮ ਕੀ ਹੈ? ਪਰਮੇਸ਼ਰ। ਵੀ ਜਿਹੜਾ ਪਰਮੇਸ਼ਰ ਨੂੰ ਜਾਣ ਲਵੇ ਉਹਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ। ਇੱਥੇ ਤਾਂ ਆਪਾਂ ਕਈਆਂ ਨੂੰ ਜਿਨ੍ਹਾਂ ਨੇ ਪਰਮੇਸ਼ਰ ਦਾ ਕੋਈ ਗਿਆਨ ਹਾਸਲ ਨਹੀਂ ਕੀਤਾ, ਉਹ ਵੀ ਬ੍ਰਹਮ ਗਿਆਨੀ ਬਣ ਜਾਂਦੇ। ਮਹਾਂਪੁਰਸ਼ ਦੱਸਿਆ ਕਰਦੇ ਸੀ, ਕਹਿੰਦੇ ਜਪੁਜੀ ਸਾਹਿਬ ਦੀ ਜਿਹੜੀ ਬਾਣੀ ਹੈ ਨਾ, ਇਹ ਬ੍ਰਹਮ ਗਿਆਨ ਨੂੰ ਦੇਣ ਵਾਲੀ ਹੈ। ਜਿਹੜਾ ਜਪੁਜੀ ਸਾਹਿਬ ਦਾ ਪਾਠ ਹੈ ਨਾ, ਇਹ ਬ੍ਰਹਮ ਗਿਆਨ ਹੈ। ਤੁਸੀਂ ਉਹਦੇ ਵਿੱਚ ਦੇਖੋ, ਜਦੋਂ ਆਪਾਂ ਜਪੁਜੀ ਸਾਹਿਬ ਪੜ੍ਹਦੇ ਹਾਂ, ਉਹਦੇ ਵਿੱਚ ਹੋਰ ਕੋਈ ਗੱਲ ਹੀ ਨਹੀਂ, ਇੱਕ ਤੋਂ ਗੱਲ ਸ਼ੁਰੂ ਹੁੰਦੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ। ਤੇ ਇੱਕ ਦੀ ਹੋਈ ਸਾਰੀ ਵਿਆਖਿਆ ਜਪੁਜੀ ਸਾਹਿਬ ਦੇ ਵਿੱਚ ਵੀ ਉਹ ਉਹਦੀ ਪ੍ਰਾਪਤੀ ਕਿਵੇਂ ਹੁੰਦੀ ਹੈ, ਉਹਨੂੰ ਮਿਲਣ ਵਾਸਤੇ ਸਚਿਆਰ ਹੋਣਾ ਪਵੇਗਾ, ਉਹਦੇ ਹੁਕਮ ਵਿੱਚ ਚੱਲਣਾ ਪਵੇਗਾ, ਉਹਦੇ ਹੁਕਮ ਵਿੱਚ ਸਭ ਕੁਝ ਹੈ। ਜਿਹੜਾ ਉਹਦੇ ਹੁਕਮ ਨੂੰ ਬੁੱਝ ਲੈਂਦਾ ਉਹਦੇ 'ਚ ਹਉਮੈ ਨਹੀਂ ਰਹਿੰਦੀ। ਉਹ ਪਰਮੇਸ਼ਰ ਕਿਹੋ ਜਿਹਾ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਵੀ ਉਹ ਕਿਸੇ ਵੱਲੋਂ ਥਾਪਿਆ ਨਹੀਂ ਜਾਂਦਾ ਵੀ ਸਥਾਪਨਾ ਕਰਤੀ ਕਿ ਆਹ ਰੱਬ ਹੈ, ਤੇ ਨਾ ਹੀ ਕਿਸੇ ਵੱਲੋਂ ਬਣਾਇਆ ਜਾਂਦਾ, ਜਿਵੇਂ ਕਿਸੇ ਨੇ ਚਾਰ ਇੱਟਾਂ ਰੱਖ ਕੇ ਬਣਾ ਲਿਆ ਵੀ ਇਹ ਸਾਡਾ ਰੱਬ ਆ ਗਿਆ। ਇਸ ਤਰ੍ਹਾਂ ਨਹੀਂ ਕੋਈ, ਆਪੇ ਆਪ ਨਿਰੰਜਨ ਸੋਇਓ, ਆਪਣੇ ਆਪ ਤੋਂ ਹੈ, ਮਾਇਆ ਦੀ ਕਾਲਖ ਤੋਂ ਰਹਿਤ ਹੈ ਪਰਮੇਸ਼ਰ।
ਉਹਦਾ ਹੀ ਸਾਰਾ ਬਿਆਨ ਕੀਤਾ ਵੀ ਜਿਹੜਾ ਉਹਨੂੰ ਸੁਣ ਲੈਂਦਾ ਉਹਦੇ ਨਾਮ ਨੂੰ, ਚਾਰ ਪੌੜੀਆਂ ਸੁਣਨ ਦੀਆਂ, ਫਿਰ ਮੰਨਣ ਦੀਆਂ, ਫਿਰ ਨਿਧਿਆਸਨ ਦੀਆਂ, ਭਾਵ ਕਿ ਸਾਰੇ ਜਪਜੀ ਸਾਹਿਬ ਦੇ ਵਿੱਚ ਪਰਮੇਸ਼ਰ ਦੀ ਕੋਈ ਗੱਲ ਹੈ। ਬ੍ਰਹਮ ਗਿਆਨ ਵੀ ਪਰਮੇਸ਼ਰ ਕੀ ਹੈ, ਜਿਹਨੇ ਜਾਣਨਾ ਨਾ ਕਿ ਪਰਮੇਸ਼ਰ ਕੀ ਹੈ, ਤਾਂ ਜਪਜੀ ਸਾਹਿਬ ਨੂੰ ਧਿਆਨ ਨਾਲ ਪੜ੍ਹ ਲਈਏ ਆਪਾਂ, ਪਤਾ ਲੱਗ ਜਾਵੇਗਾ ਕਿ ਰੱਬ ਕੀ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਹਦੇ ਲੜ ਲਾਇਆ? ਮਹਾਰਾਜ ਕਹਿੰਦੇ ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਸਿੱਧ ਕਹਿੰਦੇ ਨਾ ਅਸੀਂ ਨਮਸਕਾਰ ਕਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੂੰ ਮਹਾਰਾਜ ਜੀ ਨੂੰ ਪੁੱਛਦੇ, ਮਹਾਰਾਜ ਤੁਸੀਂ ਕਿਹਨੂੰ ਨਮਸਕਾਰ ਕਰਦੇ ਹੋ? ਮਹਾਰਾਜ ਕਹਿੰਦੇ ਮੇਰੀ ਨਮਸਕਾਰ ਤਾਂ ਉਹਨੂੰ ਹੈ ਜਿਹੜਾ ਕਦੇ ਵੇਸ ਪਲਟਦਾ ਹੀ ਨਹੀਂ। ਜੁਗਾਂ ਜੁਗਾਂ ਵਿੱਚ ਇੱਕੋ ਵੇਸ ਹੀ ਹੈ ਉਹਦਾ, ਇੱਕੋ ਰੂਪ ਹੀ ਹੈ, ਸਦਾ ਰਹਿਣ ਵਾਲਾ, ਆਦ ਤੋਂ ਹੈ, ਗਿਣਤੀਆਂ ਮਿੰਤੀਆਂ ਤੋਂ ਪਰੇ ਹੈ, ਅਨਾਦਿ ਹੈ, ਅਨਾਹਤ ਹੈ, ਕੋਈ ਸ਼ਬਦ ਨਹੀਂ ਹੈ ਉਹਦਾ, ਉਹਨੂੰ ਮੇਰੀ ਨਮਸਕਾਰ ਹੈ। ਸੋ ਇਸ ਕਰਕੇ ਮਹਾਰਾਜ ਜੀ ਨੇ ਜਿਹੜੇ ਬ੍ਰਹਮ ਦੀ ਵਿਚਾਰ ਕਰਨ ਵਾਲੇ ਨੇ ਨਾ, ਬ੍ਰਹਮ ਨੂੰ ਬ੍ਰਹਮ ਨੂੰ ਉਹਦੇ ਗਿਆਨ ਨੂੰ ਜਾਣ ਲੈਂਦੇ, ਉਹਨਾਂ ਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ। ਕਹਿੰਦੇ ਬ੍ਰਹਮ ਗਿਆਨੀ ਵੀ ਬੜੇ ਨੇ, ਕੇਤੜਿਆਂ ਸਮਦਰਸੀਆਂ, ਕੇਤੜਿਆਂ ਨਿਰਮਲ ਨਿਰੰਕਾਰੀ। ਕਿਤਨੇ ਕਹਿੰਦੇ ਸਮਦ੍ਰਿਸ਼ਟੀ ਵਾਲੇ ਹੋਏ, ਭਾਵ ਸਾਰਿਆਂ ਨੂੰ ਬਰਾਬਰ ਦੀ ਨਿਗਾਹ ਨਾਲ ਵੇਖਣਾ। ਸਮਦ੍ਰਿਸ਼ਟੀ ਹੋਣਾ ਵੀ ਬੜਾ ਔਖਾ ਹੈ ਨਾ, ਗੁਰੂ ਸਮਦ੍ਰਿਸ਼ਟੀ ਹੁੰਦਾ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਮਹਾਰਾਜ ਦੇ ਬਚਨ ਨੇ, ਸਤਿਗੁਰ ਪੁਰਖ ਦਿਆਲ ਹੈ, ਜਿਸਨੋ ਸਮਤ ਸਭ ਕੋਏ, ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਕਹਿੰਦੇ ਇੱਕੋ ਦ੍ਰਿਸ਼ਟੀ ਨਾਲ ਦੇਖਦਾ ਗੁਰੂ ਸਾਰਿਆਂ ਨੂੰ, ਸਮ ਦ੍ਰਿਸ਼ਟੀ, ਬਰਾਬਰ ਦ੍ਰਿਸ਼ਟੀ। ਕੋਈ ਅਮੀਰ ਆ ਜਾਵੇ, ਕੋਈ ਗਰੀਬ ਆ ਜਾਵੇ, ਜੇ ਗੁਰੂ ਦੇ ਦਰ ਤੇ ਕਿਸੇ ਨੇ ਦੇਖੋ ਪੰਜ ਪੈਸੇ ਵੀ ਮੱਥਾ ਟੇਕੇ, ਕਿਸੇ ਨੇ ਕੌਡੀ ਵੀ ਮੱਥਾ ਟੇਕੀ, ਤੇ ਇੱਕ ਪਾਸੇ ਕਿਸੇ ਨੇ ਲੱਖ ਰੁਪਈਆ ਲਿਆ ਕੇ ਮੱਥਾ ਟੇਕਿਆ, ਗੁਰੂ ਵਾਸਤੇ ਬਰਾਬਰ ਨੇ ਦੋਵੇਂ, ਗੁਰੂ ਵਾਸਤੇ ਬਰਾਬਰ ਨੇ ਦੋਵੇਂ, ਕਿਉਂਕਿ ਗੁਰੂ ਪ੍ਰੇਮ ਵੇਖਦਾ, ਅਸਲ 'ਚ ਪਿਆਰ ਵੇਖਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾ ਅਨੰਦਪੁਰ ਸਾਹਿਬ ਦਰਬਾਰ ਲੱਗਾ ਹੋਇਆ, ਤੇ ਕੋਈ ਸਿੱਖ ਜਾ ਰਿਹਾ ਸੀ ਮਹਾਰਾਜ ਦੇ ਦਰਸ਼ਨ ਕਰਨ, ਉਹਦੇ ਕੋਲੇ ਮਾਇਆ ਨਹੀਂ ਸੀ, ਗਰੀਬ ਸੀ। ਰਸਤੇ ਵਿੱਚ ਉਹਨੇ ਫੁੱਲ ਤੋੜ ਲਿਆ। ਫੁੱਲ ਤੋੜ ਕੇ ਲਿਆ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਨਮਸਕਾਰ ਕਰ ਦਿੱਤੀ ਵੀ ਸੁਣਿਆ ਸੀ ਕਿ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਤੇ ਮਹਾਰਾਜ ਜੀ ਦੇ ਜਦੋਂ ਨਮਸਕਾਰ ਕੀਤੀ, ਫੁੱਲ ਰੱਖ ਕੇ ਮਹਾਰਾਜ ਕਹਿਣ ਲੱਗੇ, ਤੂੰ ਕੀ ਕੀਤਾ? ਵੀ ਫੁੱਲ ਨੂੰ ਤੋੜ ਕੇ ਲੈ ਆਇਆ, ਜਿੱਥੇ ਟਾਹਣੀ ਨਾਲ ਲੱਗਾ ਸੀ ਇਹਨੇ ਖੁਸ਼ਬੂ ਦੇਣੀ ਸੀ, ਰਾਹ ਵਿੱਚੋਂ ਲੰਘਣ ਵਾਲੇ ਦਾ ਮਨ ਖਿੜ ਜਾਣਾ ਸੀ, ਫੁੱਲ ਨੂੰ ਦੇਖ ਕੇ ਖੁਸ਼ ਹੋਣਾ ਸੀ ਉਹਨੇ, ਉਹਨੂੰ ਖੁਸ਼ਬੂ ਵੀ ਮਿਲਣੀ ਸੀ। ਇਹ ਤੂੰ ਕੀ ਕੀਤਾ? ਕਹਿਣ ਲੱਗਾ ਜੀ ਮੇਰੇ ਕੋਲੇ ਕੁਝ ਹੈ ਨਹੀਂ ਸੀ ਦੇਣ ਨੂੰ, ਮੱਥਾ ਟੇਕਣ ਨੂੰ। ਮਹਾਰਾਜ ਕਹਿੰਦੇ ਤੂੰ ਬਾਹਰੋਂ ਜੋ ਲੈ ਕੇ ਆਇਆ ਤੋੜ ਕਰਕੇ, ਆਪਣਾ ਹਿਰਦਾ ਪ੍ਰੇਮ ਨਾਲ ਭਰ ਕੇ ਲੈ ਆਉਂਦਾ, ਹਿਰਦੇ ਵਿੱਚ ਪ੍ਰੇਮ ਭਰ ਕੇ ਲੈ ਆਉਂਦਾ, ਤੇ ਇਹ ਸਾਨੂੰ ਪ੍ਰੇਮ ਦੀ ਭੇਟਾ ਹੀ ਜਿਹੜੀ ਹੈ ਉਹ ਚਾਹੀਦੀ ਹੈ, ਬਸ ਪ੍ਰੇਮ ਚਾਹੀਦਾ। ਮਹਾਰਾਜ ਕਹਿੰਦੇ ਬਾਹਰੋਂ ਤਾਂ ਭਾਵੇਂ ਕਿੰਨੀ ਕੋਈ ਚੀਜ਼ ਚੱਕੀ ਫਿਰੇ, ਜੇ ਅੰਦਰ ਪਿਆਰ ਹੀ ਨਹੀਂ ਹੈਗਾ ਗੁਰੂ ਦੇ ਨਾਲ, ਫਿਰ ਉਹ ਦਿੱਤੀ ਹੋਈ ਚੀਜ਼ ਜਿਹੜੀ ਹੈ ਨਾ ਉਹ ਹੰਕਾਰ ਦਾ ਕਾਰਨ ਬਣ ਜਾਂਦੀ ਹੈ। ਇਸ ਕਰਕੇ ਪ੍ਰੇਮ ਨਾਲ ਤਾਂ ਦਿੱਤੀ ਹੋਈ ਮਹਾਰਾਜ ਦੇ ਦਰ ਤੇ ਕੌਡੀ ਵੀ ਪ੍ਰਵਾਨ ਹੋ ਜਾਂਦੀ ਹੈ। ਤੇ ਸਤਿਗੁਰੂ ਜੀ ਜੋ ਸਮਦ੍ਰਿਸ਼ਟ ਨੇ, ਸਮਦ੍ਰਿਸ਼ਟ ਵੀ ਬਰਾਬਰ ਦ੍ਰਿਸ਼ਟੀ, ਸਾਰਿਆਂ ਨੂੰ ਬਰਾਬਰ ਸਮਝਣਾ। ਤੇ ਸਮਦ੍ਰਿਸ਼ਟੀ ਕਿਹਦੀ ਹੁੰਦੀ ਹੈ? ਜਿਹਦੇ ਉੱਤੇ ਗੁਰੂ ਮਹਾਰਾਜ ਕਿਰਪਾ ਕਰ ਦਿੰਦੇ। ਕੇਤੜਿਆ ਨਿਰਮਲ ਨਿਰੰਕਾਰੀ, ਕਹਿੰਦੇ ਕਿੰਨੇ ਹੀ ਜਿਹੜੇ ਨਿਰੰਕਾਰ ਪ੍ਰਭੂ ਦੀ ਜੋ ਨਿਰਆਕਾਰ ਵਾਹਿਗੁਰੂ ਹੈ ਨਾ, ਉਹਦੀ ਉਪਾਸਨਾ ਕਰ ਕਰਕੇ ਨਿਰਮਲ ਹੋ ਗਏ, ਮੈਲ ਤੋਂ ਰਹਿਤ ਹੋ ਗਏ, ਇਸ ਤਰ੍ਹਾਂ ਦੇ ਭਗਤ ਬਣ ਗਏ। ਜਿਵੇਂ ਭਗਤ ਕਬੀਰ ਸਾਹਿਬ ਕਹਿੰਦੇ ਨਾ, ਭਗਤ ਕਬੀਰ ਸਾਹਿਬ ਕਹਿੰਦੇ ਵੀ ਮੈਂ ਇੰਨੀ ਬੰਦਗੀ ਕੀਤੀ ਪਰਮੇਸ਼ਰ ਦੀ, ਪਹਿਲਾਂ ਮੈਂ ਪਰਮੇਸ਼ਰ ਦਾ ਨਾਮ ਜਪਦਾ ਸੀ, ਤੇ ਕਹਿੰਦੇ ਹੁਣ ਇੰਨੀ ਬੰਦਗੀ ਕੀਤੀ ਮੈਂ ਨਿਰਮਲ ਹੋ ਗਿਆ ਪਰਮੇਸ਼ਰ ਦਾ ਨਾਮ ਲੈ ਲੈ ਕੇ, ਜੈਸੇ ਗੰਗਾ ਨੀਰ, ਵੀ ਜਿਵੇਂ ਗੰਗਾ ਦਾ ਨੀਰ ਪਾਣੀ ਪਵਿੱਤਰ ਹੈ ਨਾ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ, ਕਿ ਹਰੀ ਪਰਮਾਤਮਾ ਹੁਣ ਮੇਰੇ ਮਗਰ ਮਗਰ ਕਬੀਰ ਕਬੀਰ ਕਰਦਾ ਤੁਰਿਆ ਫਿਰਦਾ। ਵੀ ਇੰਨਾ ਨਿਰਮਲ ਹਿਰਦਾ ਹੋ ਜਾਣਾ, ਕਿਉਂਕਿ ਨਾਮ ਜਿਹੜਾ ਹੈ ਨਾ, ਬਾਣੀ ਹੈ, ਬੰਦਗੀ ਹੈ, ਇਹ ਮਨੁੱਖ ਦੇ ਹਿਰਦੇ ਨੂੰ ਨਿਰਮਲ ਕਰਦੀ ਹੈ। ਈਰਖਾ, ਦਵੈਸ਼, ਸਾੜਾ, ਬਖੀਲੀ, ਜਿਵੇਂ ਜਿਵੇਂ ਮਨੁੱਖ ਸਿਮਰਨ ਅਭਿਆਸ ਕਰਦਾ ਜਾਵੇਗਾ, ਉਵੇਂ ਉਵੇਂ ਸਾਡੇ ਅੰਦਰੋਂ ਮੈਲ ਜਿਹੜੀ ਆ ਉਹ ਲਹਿੰਦੀ ਜਾਂਦੀ ਆ। ਇਸ ਕਰਕੇ ਭਾਈ ਸਾਹਿਬ ਕਹਿੰਦੇ ਕਿੰਨੇ ਹੀ ਇਸ ਤਰ੍ਹਾਂ ਦੇ ਨੇ ਨਿਰੰਕਾਰ ਦੀ ਬੰਦਗੀ ਕਰਨ ਵਾਲੇ, ਜਿਨ੍ਹਾਂ ਨੇ ਆਪਣੇ ਮਨ ਨੂੰ ਮੈਲ ਤੋਂ ਰਹਿਤ ਕਰ ਲਿਆ। ਕਿਤੜੇ ਕਿਤੜੇ ਲੱਖ ਬਬੇਕੀਆ, ਕਹਿੰਦੇ ਲੱਖਾਂ ਦੀ ਗਿਣਤੀ ਵਿੱਚ ਵਿਵੇਕੀ, ਵਿਵੇਕ ਦਾ ਅਰਥ ਹੁੰਦਾ ਵਿਚਾਰਵਾਨ, ਬਿਬ ਏਕ, ਦੋ ਤੋਂ ਇੱਕ ਕਰ ਦੇਣ ਵਾਲੀ ਵਿਚਾਰ। ਵੀ ਇਸ ਤਰ੍ਹਾਂ ਦੇ ਵਿਚਾਰਵਾਨ ਮਨੁੱਖ ਵੀ ਸੰਸਾਰ ਦੇ ਵਿੱਚ ਬਹੁਤ ਨੇ। ਪੁੱਛੋ ਵਿਵੇਕੀਆ ਜਾਏ, ਆਉਂਦਾ ਨਾ ਬਚਨ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ ਵੀ ਵਿਵੇਕੀਆਂ ਕੋਲੋਂ, ਗਿਆਨੀਆਂ ਕੋਲੋਂ, ਵਿਚਾਰਵਾਨ ਬੰਦਿਆਂ ਕੋਲੋਂ, ਜਿਹੜੇ ਦੋ ਤੋਂ ਇੱਕ ਦੇ ਨਾਲ ਜੁੜ ਗਏ, ਜੀਵ ਈਸ਼ ਦੇ ਭੇਦ ਨੂੰ ਮਿਟਾ ਕੇ ਜਿਹੜੇ ਇੱਕ ਦੇ ਨਾਲ ਜੁੜ ਗਏ, ਉਹ ਵੀ ਲੱਖਾਂ ਦੀ ਗਿਣਤੀ ਵਿੱਚ। ਕਿਤੜੇ ਦੇਹ ਬਦੇਹ ਆਕਾਰੀ, ਕਹਿੰਦੇ ਕਿੰਨੇ ਹੀ ਨਾਮ ਦੁਆਰਾ ਪਰਮਾਤਮਾ ਦਾ ਨਾਮ ਜਪਿਆ, ਨਾਮ ਜਪ ਜਪ ਕੇ ਦੇਹ ਅਧਿਆਸ ਉਹਨਾਂ ਨੇ ਛੱਡ ਦਿੱਤਾ। ਹਜੇ ਤਾਂ ਅਸੀਂ ਦੇਹ ਅਧਿਆਸ ਚ ਆ ਨਾ, ਆਪਾਂ ਸਾਰੇ ਕਹਿੰਦੇ ਮੇਰਾ ਸਰੀਰ, ਜਦੋਂ ਸਰੀਰ ਤਾਂ ਆਪਣਾ ਹੈ ਹੀ ਨਹੀਂ, ਇਹ ਦੇਹ ਅਧਿਆਸ ਹੈ। ਇਹ ਇੰਨਾ ਪਰਪੱਕ ਹੋ ਗਿਆ ਕਿ ਸਾਨੂੰ ਇਹ ਸਮਝ ਹੀ ਨਹੀਂ ਆਉਂਦੀ ਸਰੀਰ ਤਾਂ ਸਾਡਾ ਹੈ ਹੀ ਨਹੀਂ, ਕਦੇ ਹੋਇਆ ਹੀ ਨਹੀਂ। ਕਿਉਂਕਿ ਆਤਮਾ ਜਿਹੜੀ ਉਹਦਾ ਸਰੀਰ ਥੋੜਾ ਕੋਈ, ਆਤਮਾ ਤਾਂ ਸਦਾ ਰਹਿਣ ਵਾਲੀ, ਸਰੀਰ ਸਦਾ ਨਹੀਂ ਰਹਿਣ ਵਾਲਾ। ਸਰੀਰ ਤਾਂ ਇਹ ਬਦਲਦੀ ਰਹਿੰਦੀ ਹੈ। ਜਿਵੇਂ ਇੱਕ ਰਾਜਾ ਪੁਸ਼ਾਕ ਬਦਲ ਲੈਂਦਾ, ਰਾਜਾ ਤਾਂ ਉਹੀ ਹੁੰਦਾ ਪਰ ਰੋਜ਼ ਪੁਸ਼ਾਕ ਬਦਲਦਾ ਉਹ, ਉਵੇਂ ਹੀ ਇਹ ਆਤਮਾ ਸਫ਼ਰ ਕਰਦੀ ਰਹਿੰਦੀ ਹੈ, ਸਰੀਰ ਨੂੰ ਬਦਲਦੀ ਰਹਿੰਦੀ, ਪਰ ਸਰੀਰ ਕਦੇ ਆਪਣਾ ਨਹੀਂ ਹੁੰਦਾ। ਪਰ ਜਦੋਂ ਕੋਈ ਵੀ ਬੰਦਾ ਗੱਲ ਕਰੇਗਾ ਨਾ, ਉਹ ਕਹੇਗਾ ਮੇਰਾ ਸਰੀਰ, ਦੇਹ ਅਧਿਆਸ ਹੈ ਨਾ ਇਹ। ਪਰ ਕਹਿੰਦੇ ਨਾਮ ਦੇ ਨਾਲ ਇਹ ਦੇਹ ਅਧਿਆਸ ਟੁੱਟ ਜਾਂਦਾ, ਉਹ ਵਿਦੇਹ ਹੋ ਜਾਂਦਾ, ਵਿਦੇਹ ਦੇਹ ਤੋਂ ਉੱਪਰ ਉੱਠ ਜਾਂਦਾ। ਉਹ ਵਿਦੇਹ ਕਿਵੇਂ ਹੋ ਜਾਂਦਾ? ਉਹਦਾ ਸਰੀਰ ਨਾਲ ਜਿਹੜਾ ਹੈ ਪਿਆਰ ਨਹੀਂ ਰਹਿ ਜਾਂਦਾ। ਜਿਵੇਂ ਮਹਾਂਪੁਰਸ਼ ਸਮਝਾਇਆ ਕਰਦੇ ਸੀ, ਕਹਿੰਦੇ ਇੱਕ ਕੱਚਾ ਨਾਰੀਅਲ ਹੁੰਦਾ, ਇੱਕ ਪੱਕਾ ਨਾਰੀਅਲ ਹੁੰਦਾ। ਕੱਚਾ ਨਾਰੀਅਲ ਆਪਾਂ ਦੇਖਦੇ ਕਿ ਪਾਣੀ ਵਾਲਾ ਨਾਰੀਅਲ ਹੁੰਦਾ, ਜਦੋਂ ਉਹਨੂੰ ਭੰਨੀਏ ਉਹਦੇ ਚੋਂ ਗਿਰੀ ਨਹੀਂ ਨਿਕਲਦੀ। ਗਿਰੀ ਜਿਹੜੀ ਆ ਮੋਟੀ ਛਿਲਕ ਦੇ ਨਾਲ ਲੱਗੀ ਹੁੰਦੀ ਆ, ਉਹ ਸਾਬਤ ਉਸੇ ਤਰ੍ਹਾਂ ਨਹੀਂ ਨਿਕਲਦੀ। ਪਰ ਜਿਹੜਾ ਪੱਕਾ ਨਾਰੀਅਲ ਹੁੰਦਾ ਨਾ, ਉਹਦੇ ਵਿੱਚੋਂ ਗਿਰੀ ਜਿਹੜੀ ਖੋਪਾ ਵਾ ਉਹ ਮੁੱਠ ਜੀ ਬਣ ਕੇ ਉਵੇਂ ਨਿਕਲ ਆਉਂਦੀ, ਜੁੱਟ ਬਣਿਆ ਹੁੰਦਾ ਉਹਦਾ ਪੂਰਾ। ਤੇ ਮਹਾਂਪੁਰਸ਼ ਕਹਿੰਦੇ ਸੀ ਜਿਹੜਾ ਕੱਚਾ ਨਾਰੀਅਲ ਆ ਉਹ ਸੰਸਾਰ ਦੇ ਲੋਕ ਨੇ, ਕਿਉਂਕਿ ਉਹ ਸਰੀਰ ਨਾਲ ਜੁੜੇ ਹੋਏ ਨੇ, ਆਤਮਾ ਨਾਲ ਨਹੀਂ ਜੁੜੇ। ਸਰੀਰ ਦੀ ਪਕੜ ਹੈ ਉਹਨਾਂ ਦੀ। ਪਰ ਜਿਹੜੇ ਮਹਾਂਪੁਰਸ਼ ਨੇ ਉਹ ਪੱਕੇ ਨਾਰੀਅਲ ਦੀ ਤਰ੍ਹਾਂ ਹੁੰਦੇ ਆ, ਉਹ ਸਰੀਰ ਨਾਲ ਪਕੜ ਨਹੀਂ ਰੱਖਦੇ, ਉਹ ਆਤਮਾ ਨਾਲ ਪਕੜ ਰੱਖਦੇ। ਸੰਤ ਸਿੰਘ ਜੀ ਮਸਕੀਨ ਕਥਾ ਵਿੱਚ ਕਿਹਾ ਕਰਦੇ ਸੀ, ਕਹਿੰਦੇ ਵੀ ਸਰੀਰ ਵਿੱਚ ਤੇ ਆਤਮਾ ਦੇ ਵਿੱਚ ਮਨ ਜਿਹੜਾ ਹੈ ਨਾ, ਇਹ ਕੰਮ ਕਰਦਾ ਪੁਲ ਦਾ। ਜੇ ਮਨ ਦਾ ਝੁਕਾਓ ਸਰੀਰ ਵੱਲੀ ਹੈ ਤਾਂ ਉਹ ਸਰੀਰ ਨਾਲ ਜੁੜਿਆ ਰਹੇਗਾ, ਸਰੀਰ ਬਾਰੇ ਸੋਚੀ ਜਾਵੇਗਾ। ਤੇ ਜੇ ਮਨ ਦਾ ਝੁਕਾਓ ਆਤਮਾ ਵਾਲੇ ਪਾਸੇ ਹੋ ਗਿਆ, ਉਹ ਸਰੀਰ ਤੋਂ ਉੱਪਰ ਉੱਠ ਜਾਂਦਾ ਹੈ। ਹੁਣ ਦੇ ਵਿਦੇਹ ਮੁਕਤ ਸੀ ਭਾਈ ਮਨੀ ਸਿੰਘ, ਜਿਹੜੇ ਆਪਣਾ ਬੰਦ ਬੰਦ ਦੱਸ ਕੇ ਕਟਾ ਰਹੇ ਆ। ਵਿਦੇਹ ਮੁਕਤ ਹੈ ਭਾਈ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਵਿਦੇਹ ਮੁਕਤ ਨੇ ਭਾਈ ਤਾਰੂ ਸਿੰਘ ਜੀ। ਸਰੀਰ ਤੋਂ ਉੱਪਰ ਉੱਠ ਗਏ ਨਾ, ਸਰੀਰ ਦਾ ਕੋਈ ਦਰਦ ਹੀ ਨਹੀਂ। ਇਸ ਤਰ੍ਹਾਂ ਕਹਿੰਦੇ ਕਿੰਨੇ ਹੀ ਵਿਦੇਹ ਮੁਕਤ ਜਿਹੜੇ ਆ ਉਹ ਹੋਏ। ਭਾਏ ਭਗਤ ਭੈ ਵਰਤਦਾ ਸਹਿਜ ਸਮਾਧ ਬੈਰਾਗ ਸਵਾਰੀ। ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਸਾਧ ਜਨ ਜਿਹੜੇ ਨੇ ਨਾ, ਉਹ ਹਮੇਸ਼ਾ ਹੀ ਪ੍ਰਮਾਤਮਾ ਦੀ ਪ੍ਰੇਮਾ ਭਗਤੀ ਦੇ ਵਿੱਚ ਵਰਤਦੇ ਨੇ।
ਉਹਨਾਂ ਦੇ ਡਰ ਵਿੱਚ ਵਿਚਰਦੇ ਨੇ, ਕਿਉਂਕਿ ਡਰ ਤੋਂ ਬਿਨਾਂ ਪਿਆਰ ਨਹੀਂ ਪੈਦਾ ਹੋ ਸਕਦਾ। ਪਰਮੇਸ਼ਰ ਦਾ ਡਰ ਆਪਣੇ ਅੰਦਰ ਰੱਖ ਕੇ ਉਹ ਵਿਰਾਗ ਨੂੰ ਧਾਰਨ ਕਰਦੇ ਆ, ਸਹਿਜ ਸਮਾਧ ਵਿੱਚ ਪਹੁੰਚ ਕਰਕੇ ਆਪਣੇ ਆਪੇ ਦੀ ਉਹ ਸਵਾਰੀ ਕਰ ਲੈਂਦੇ ਆ। ਜਦੋਂ ਅੰਦਰ ਪ੍ਰਮਾਤਮਾ ਦਾ ਡਰ ਪੈਦਾ ਹੋ ਗਿਆ, ਡਰ ਕੀ ਹੈ ਕਿ ਉਹ ਸਾਨੂੰ ਹਰ ਥਾਂ ਵੇਖਦਾ ਪਿਆ, ਫਿਰ ਉਹਦਾ ਪਿਆਰ ਪੈਦਾ ਹੋ ਗਿਆ, ਪ੍ਰੇਮਾ ਭਗਤੀ, ਫਿਰ ਵਿਰਾਗ, ਪ੍ਰੇਮਾ ਭਗਤੀ ਤੋਂ ਬਾਅਦ ਵਿਰਾਗ, ਵਿਰਾਗ ਤੋਂ ਬਾਅਦ ਕਹਿੰਦੇ ਫਿਰ ਸਮਾਧੀ ਲੱਗਦੀ ਹੈ, ਤੇ ਕਹਿੰਦੇ ਫਿਰ ਆਪਣੇ ਆਪ ਨੂੰ ਮਨੁੱਖ ਜਿਹੜਾ ਹੈ ਸਵਾਰ ਲੈਂਦਾ। ਗੁਰਮੁਖ ਸੁਖ ਫਲ ਗਰਭ ਨਿਵਾਰੀ। ਕਹਿੰਦੇ ਇਸ ਤਰ੍ਹਾਂ ਜਿਹੜੇ ਗੁਰਮੁਖ ਨੇ ਨਾ, ਉਹ ਪ੍ਰਮਾਤਮਾ ਦੇ ਨਾਮ ਨੂੰ ਹੀ ਜਪ ਜਪ ਕੇ ਆਪਣੇ ਹੰਕਾਰ ਨੂੰ ਨਾਸ ਕਰ ਲੈਂਦੇ ਆ। ਹੰਕਾਰ ਨੂੰ ਨਾਸ ਕਰਕੇ ਆਪਣੇ ਆਪ ਨੂੰ ਉਹ ਸੁੱਖ ਫਲ ਦੇ ਅਧਿਕਾਰੀ ਬਣਾ ਲੈਂਦੇ, ਉਹਨਾਂ ਨੂੰ ਸੁੱਖ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ।